ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮਠਿਆਈ ਵੰਡਣ ਦੇ ਲਈ ਸਮਾਂ ਆ ਗਿਆ ਹੈ। ਸਾਲ ਦੋ ਹਜ਼ਾਰ ਚੌਵੀ ਇਹਨਾਂ ਛੇ ਰਾਸ਼ੀਆਂ ਦਾ ਵਿਆਹ ਦਾ ਯੋਗ ਹੋਏਗਾ ਨਿਸ਼ਚਿਤ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਾਂਗੇ ਦੋ ਹਜ਼ਾਰ ਚੌਵੀ ਦੀ ਛੇ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਰਾਸ਼ੀਆਂ ਦੇ ਬਾਰੇ ਦੇ ਵਿੱਚ ਕਿ ਗ੍ਰਹਿ ਅਤੇ ਸ਼ੁਭ ਅਤੇ ਮਹਾਯੋਗ ਦੇ ਕਾਰਨ ਛੇ ਰਾਸ਼ੀਆਂ ਦਾ ਵਿਆਹ ਨਿਸ਼ਚਿਤ ਹੋ ਰਿਹਾ ਹੈ। ਦੋਸਤੋ, ਜਾਣਦੇ ਹਾਂ ਕਿ ਕਿਹੜੀਆਂ ਉਹ ਕਿਸਮਤ ਵਾਲੀਆਂ ਰਾਸ਼ੀਆਂ ਹਨ ਜਿਨ੍ਹਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਵਿਆਹ ਦਾ ਯੋਗ ਬਣ ਰਿਹਾ ਹੈ। ਦੋਸਤੋ, ਹਿੰਦੂ ਧਰਮ ਦੇ ਵਿੱਚ ਵਿਆਹ ਨੂੰ ਇੱਕ ਪਵਿੱਤ ਇੱਕ ਪਵਿੱਤਰ ਬੰਧਨ ਮੰਨਿਆ ਜਾਂਦਾ ਹੈ। ਦੋ ਆਤਮਾਵਾਂ ਦਾ ਮਿਲਣ ਪ੍ਰਤੀਕ ਮੰਨਿਆ ਜਾਂਦਾ ਹੈ। ਵਿਆਹ ਦੇ ਬੰਧਨ ਦੇ ਵਿੱਚ ਸਿਰਫ ਦੋ ਲੋਕ ਹੀ ਨਹੀਂ ਬੰਨ੍ਹਦੇ, ਬਲਕਿ ਦੋ ਪਰਿਵਾਰ ਅਤੇ ਉਹਨਾਂ ਦੇ ਵਿੱਚ ਕਈ ਰਿਸ਼ਤੇ ਜੁੜਦੇ ਹਨ। ਵਿਆਹ ਤੋਂ ਬਾਅਦ ਪਤੀ ਪਤਨੀ ਹਰ ਦੁੱਖ, ਦਰਦ ਅਤੇ ਸੁੱਖ ਦੇ ਵਿੱਚ ਇੱਕ ਦੂਜੇ ਦਾ ਸਾਥ ਨਿਭਾਉਣ ਦੀਆਂ ਕਸਮਾਂ ਚੁੱਕਦੇ ਹਨ। ਪਰ ਕਈ ਵਾਰ ਇੰਜ ਹੁੰਦਾ ਹੈ ਕਿ ਵਾਰ-ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਵਿਆਹ ਦੇ ਵਿੱਚ ਕੋਈ ਰੁਕਾਵਟ ਆ ਹੀ ਜਾਂਦੀ ਹੈ ਅਤੇ ਇਸ ਕਾਰਨ ਵਿਆਹ ਨਹੀਂ ਹੁੰਦਾ। ਹੁਣ ਜਾਣਦੇ ਹਾਂ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿੰਨਾਂ ਰਾਸ਼ੀਆਂ ਦਾ ਵਿਆਹ ਦਾ ਯੋਗ ਬਣ ਰਿਹਾ ਹੈ ਤੇ ਕਿਹੜੀਆਂ ਰਾਸ਼ੀਆਂ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹੀਆਂ ਜਾਣਗੀਆਂ। ਸਭ ਤੋਂ ਪਹਿਲੀ ਰਾਸ਼ੀ ਹੈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਕਿਸੇ ਦੀ ਕੁੰਡਲੀ ਦੇ ਲਗਨ ਦਾ ਸੁਆਮੀ ਸੱਤਵੇਂ ਭਾਗ ਦੇ ਵਿੱਚ ਹੁੰਦਾ ਹੈ, ਫਿਰ ਵਿਆਹ ਦਾ ਯੋਗ ਹੁੰਦਾ ਹੈ ਤੇ ਵਿਆਹ ਦੇ ਲਈ ਸ਼ੁੱਕਰ ਅਤੇ ਬ੍ਰਹਿਸਪਤੀ ਦੀ ਸਥਿਤੀ ਵੀ ਬਹੁਤ ਹੀ ਮਾਇਨੇ ਰੱਖਦੀ ਹੈ। ਇਹਨਾਂ ਦੋ ਗ੍ਰਹਿਾਂ ਬਿਨਾਂ ਸੁਖੀ ਵਿਆਹਿਕ ਜੀਵਨ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਜੋਤਿਸ਼ ਸ਼ਾਸਤਰ ਦੇ ਵਿੱਚ ਸੱਤ ਭਾਵ ਹੀ ਵਿਆਹ ਦਾ ਭਾਵ ਮੰਨਿਆ ਜਾਂਦਾ ਹੈ। ਇਹ ਰਾਸ਼ੀ ਚੱਕਰ ਦੀ ਪਹਿਲੀ ਰਾਸ਼ੀ ਹੈ ਜੋ ਵਿਆਹ ਦੇ ਯੋਗ ਬਣ ਰਹੀ ਹੈ। ਜੇਕਰ ਤੁਸੀਂ ਕੁਆਰੇ ਹੋ ਤਾਂ ਸਾਲ ਦੀ ਸ਼ੁਰੂਆਤ ਹੀ ਤੁਹਾਡੇ ਲਈ ਸਭ ਤੋਂ ਉੱਤਮ ਸਾਬਤ ਹੋਵੇਗੀ। ਇਸ ਨਾਲ ਤੁਹਾਨੂੰ ਵਿਆਹ ਦਾ ਸੁਭਾਗਿਆ ਪ੍ਰਾਪਤ ਹੋਵੇਗਾ। ਸਾਲ ਦੀ ਸ਼ੁਰੂਆਤ ਤੋਂ ਅਪ੍ਰੈਲ ਦੇ ਅੰਤ ਤੱਕ ਮੇਖ ਰਾਸ਼ੀ ਵਾਲਿਆਂ ਦੇ ਮੇਖ ਰਾਸ਼ੀ ਵਾਲਿਆਂ ਦੇ ਵਿਆਹ ਦੇ ਲਈ ਸਮਾਂ ਬਹੁਤ ਵਧੀਆ ਹੈ। ਇਸ ਦੌਰਾਨ ਵਿਆਹ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਤੁਹਾਨੂੰ ਤੁਹਾਡੇ ਲਈ ਇੱਕ ਵਧੀਆ ਜੀਵਨ ਸਾਥੀ ਪ੍ਰਾਪਤ ਹੋ ਸਕਦਾ ਹੈ। ਵਿਆਹਿਕ ਜਾਤੀਆਂ ਦੇ ਲਈ ਸਾਲ ਦੀ ਸ਼ੁਰੂਆਤ ਕਾਫੀ ਉਚਿਤ ਸਿੱਧ ਹੋਵੇਗੀ। ਸਾਲ ਤੁਹਾਡੇ ਹੱਕ ਦੇ ਵਿੱਚ ਹੋਵੇਗਾ ਤੇ ਗ੍ਰਹਿਾਂ ਦੀ ਚਾਲ ਦੇ ਨਾਲ ਤੁਹਾਡੇ ਅਤੇ ਤੁਹਾਡੇ ਜੀਵਨ ਸਾਥੀ ਵਿਚਕਾਰ ਦੂਰੀਆਂ ਘੱਟ ਹੋਣਗੀਆਂ। ਜੂਨ ਤੋਂ ਬਾਅਦ ਤੁਹਾਨੂੰ ਜੀਵਨ ਦੇ ਵਿੱਚ ਪ੍ਰੇਮ ਪ੍ਰਾਪਤ ਹੋਵੇਗਾ ਤੇ ਕੁੱਲ ਮਿਲਾ ਕੇ ਦੋ ਹਜ਼ਾਰ ਚੌਵੀ ਮੇਖ ਰਾਸ਼ੀ ਵਾਲਿਆਂ ਨੂੰ ਵਿਆਹਿਕ ਜੀਵਨ ਦੀ ਪ੍ਰਾਪਤੀ ਦਿਵਾਉਣ ਵਾਲਾ ਹੈ। ਹੁਣ ਜਾਣਦੇ ਹਾਂ ਦੂਸਰੀ ਰਾਸ਼ੀ, ਉਹ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਿਆਹ ਦੇ ਯੋਗ ਦੋ ਹਜ਼ਾਰ ਚੌਵੀ ਦੇ ਅਨੁਸਾਰ ਜੇਕਰ ਤੁਸੀਂ ਕੁਆਰੇ ਹੋ ਤਾਂ ਦੋ ਹਜ਼ਾਰ ਚੌਵੀ ਦੇ ਪ੍ਰਥਮ ਤੇ ਤਿਮਾਹੀ ਗਿਆਨ ਦੀ ਜਨਵਰੀ ਤੋਂ ਲੈ ਕੇ ਮਾਰਚ, ਤਿੰਨ ਮਾਰਚ ਅਪ੍ਰੈਲ ਤੋਂ ਜੂਨ ਤੱਕ ਦਾ ਸਮਾਂ ਹੈ, ਜੋ ਇਸ ਦੌਰਾਨ ਵਿਆਹ ਸੰਬੰਧੀ ਵਿਚਾਰ ਘਰ ਵਿੱਚ ਚੱਲਣਗੇ ਤੇ ਕਿਤੇ ਵੀ ਇਹਨਾਂ ਛੇ ਮਹੀਨਿਆਂ ਦੇ ਦੌਰਾਨ ਤੁਹਾਡੀ ਗੱਲ ਪੱਕੀ ਹੋ ਸਕਦੀ ਹੈ। ਇਸ ਨਾਲ ਕੁਆਰਿਆਂ ਲਈ ਵਿਆਹ ਦਾ ਯੋਗ ਬਣੇਗਾ। ਵਿਆਹਿਕ ਜਾਤੀਆਂ ਦੀ ਗੱਲ ਕਰੀਏ ਤਾਂ ਪੂਰੇ ਸਾਲ ਤੁਹਾਡੇ ਸੱਤਵੇਂ ਭਾਵ ਵਿੱਚ ਸ਼ਨੀ ਮਹਾਰਾਜ ਹੋਣ ਦੇ ਕਾਰਨ ਤੁਹਾਡੇ ਤੇ ਤੁਹਾਡੇ ਪਾਰਟਨਰ ਦੇ ਵਿਚਕਾਰ ਮਨੋਮਟਾਵ ਖਤਮ ਹੋਵੇਗਾ, ਇੱਕ ਦੂਜੇ ਉੱਪਰ ਵਿਸ਼ਵਾਸ ਤੇ ਪ੍ਰੇਮ ਵਧੇਗਾ। ਵਿਆਹ ਯੋਗ ਦੋ ਹਜ਼ਾਰ ਚੌਵੀ ਦੀ ਭਵਿੱਖਬਾਣੀ ਕਹਿੰਦੀ ਹੈ ਕਿ ਜੁਲਾਈ ਦੇ ਵਿੱਚ ਤੁਹਾਡੇ ਸਬੰਧ ਦੇ ਵਿੱਚ ਪ੍ਰੇਮ ਵਧੇਗਾ ਤੇ ਹੌਲੀ-ਹੌਲੀ ਤੁਸੀਂ ਦੋਨੋਂ ਫਿਰ ਇੱਕ ਦੂਸਰੇ ਦੇ ਪ੍ਰਤੀ ਪਿਆਰ ਮਹਿਸੂਸ ਕਰੋਗੇ ਤੇ ਤੁਹਾਡੇ ਲਈ ਅਗਸਤ ਸਤੰਬਰ ਤੱਕ ਦਾ ਜੋ ਸਮਾਂ ਵਧੀਆ ਰਹੇਗਾ, ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰਿਆ ਰਹੇਗਾ। ਹੁਣ ਜਾਣਦੇ ਹਾਂ ਅਗਲੀ ਭਾਗਸ਼ਾਲੀ ਰਾਸ਼ੀ, ਉਹ ਰਾਸ਼ੀ ਹੈ ਤੁਲਾ ਰਾਸ਼ੀ। ਦੋਸਤੋ, ਤੁਲਾ ਰਾਸ਼ੀ ਚੱਕਰ ਦੀ ਸੱਤਵੀਂ ਰਾਸ਼ੀ ਹੈ ਅਤੇ ਵਿਆਹ ਯੋਗ ਦੋ ਹਜ਼ਾਰ ਚੌਵੀ ਦੇ ਅਨੁਸਾਰ ਜੇਕਰ ਤੁਸੀਂ ਕੁਆਰੇ ਹੋ, ਇਸ ਸਾਲ ਤੁਹਾਡਾ ਵਿਆਹ ਹੋਣ ਦੇ ਪ੍ਰਬਲ ਯੋਗ ਬਣ ਰਹੇ ਹਨ ਅਤੇ ਵਿਸ਼ੇਸ਼ ਰੂਪ ਤੋਂ ਸਾਲ ਦੀ ਸ਼ੁਰੂਆਤ ਦੇ ਜੋ ਤਿੰਨ ਮਹੀਨੇ ਹਨ ਉਸ ਦੇ ਵਿੱਚ ਵਿਆਹ ਨਿਸ਼ਚਿਤ ਹੀ ਸੰਭਾ ਸੰਭਾਵਨਾ ਬਹੁਤ ਜ਼ਿਆਦਾ ਹੈ। ਵਿਆਹਿਕ ਸੰਬੰਧਾਂ ਦੇ ਲਈ ਸਾਲ ਦੀ ਸ਼ੁਰੂਆਤ ਅਨੁਕੂਲ ਹੋਵੇਗੀ ਅਤੇ ਤੁਹਾਡੇ ਸੱਤ ਭਾਗ ਦੇ ਵਿੱਚ ਦੇਵ ਰਾਹੂ ਬ੍ਰਹਿਸਪਤੀ ਬਿਰਾਜਮਾਨ ਹੋ ਕੇ ਤੁਹਾਨੂੰ ਸਹੀ ਦਿਸ਼ਾ ਦੇ ਵਿੱਚ ਨਿਰਦੇਸ਼ ਦੇਣਗੇ। ਤੁਹਾਡਾ ਮਨ ਸ਼ਾਂਤ ਰਹੇਗਾ। ਤੁਸੀਂ ਪਰਿਵਾਰਿਕ ਜ਼ਿੰਮੇਵਾਰੀਆਂ ਨੂੰ ਵੀ ਨਿਭਾਓਗੇ ਤੇ ਜੀਵਨ ਸਾਥੀ ਪ੍ਰਤੀ ਵੀ ਤੁਸੀਂ ਇੱਕ ਦੂਸਰੇ 'ਚ ਸਮਰਪਿਤ ਨਜ਼ਰ ਆਓਗੇ। ਤੁਹਾਡੇ ਰਿਸ਼ਤਿਆਂ 'ਚ ਮਧੁਰ ਸੰਬੰਧ ਸਥਾਪਿਤ ਹੋਣਗੇ। ਦੂਜੇ ਪਾਸੇ ਤੁਹਾਡੇ ਜੀਵਨ ਸਾਥੀ ਦੇ ਮਨ 'ਚ ਵੀ ਚੰਗਾ ਗਿਆਨ ਤੇ ਧਰਮ ਰਹੇਗਾ। ਉਹ ਆਪਣੀ ਜ਼ਿੰਮੇਵਾਰੀਆਂ ਨੂੰ ਸਮਝੇਗਾ ਅਤੇ ਤੁਹਾਡੇ ਕੰਧੇ ਦੇ ਨਾਲ ਕੰਧਾ ਮਿਲਾ ਕੇ ਚੱਲਦਾ ਹੋਇਆ ਨਜ਼ਰ ਆਵੇਗਾ। ਘਰ ਪਰਿਵਾਰ 'ਚ ਖੁਸ਼ੀਆਂ ਬਣਨਗੀਆਂ। ਘਰ ਵਿੱਚ ਮੰਗਲੀਕ ਕੰਮਾਂ ਨੂੰ ਚੱਲਦੇ ਵੇਖ ਤੁਸੀਂ ਵੀ ਖੁਸ਼ ਨਜ਼ਰ ਆਓਗੇ। ਦੋਸਤੋ, ਅਗਲੀ ਜੋ ਵਿਆਹ ਯੋਗ ਬਣਦੀ ਹੈ ਉਹ ਹੈ ਵ੍ਰਿਸ਼ਚਿਕ ਰਾਸ਼ੀ। ਦੋਸਤੋ, ਵ੍ਰਿਸ਼ਚਿਕ ਰਾਸ਼ੀ ਚੱਕਰ ਦੀ ਅੱਠਵੀਂ ਰਾਸ਼ੀ ਹੈ। ਵਿਆਹ ਦੇ ਯੋਗ ਦੋ ਹਜ਼ਾਰ ਚੌਵੀ ਦੇ ਅਨੁਸਾਰ ਜੇਕਰ ਤੁਸੀਂ ਕੁਆਰੇ ਹੋ, ਸਾਲ ਦੇ ਤਿੰਨ ਮਹੀਨੇ ਅਕਤੂਬਰ, ਨਵੰਬਰ, ਦਸੰਬਰ ਦੋ ਹਜ਼ਾਰ ਚੌਵੀ ਦੇ ਇਹ ਮਹੀਨੇ ਵ੍ਰਿਸ਼ਚਿਕ ਰਾਸ਼ੀ ਵਾਲੇ ਵਾਲਿਆਂ ਲਈ ਅਨੁਕੂਲ ਹੋਣਗੇ। ਸਾਲ ਦੀ ਸ਼ੁਰੂਆਤ ਦੇ ਵਿੱਚ ਪੰਜਵੇਂ ਭਾਗ ਦੇ ਵਿੱਚ ਰਾਹੂ ਤੁਹਾਡੇ ਮਨ 'ਚ ਪ੍ਰੇਮ ਦੀ ਪੀੜਾ ਚੜ੍ਹਾ ਸਕਦਾ ਹੈ ਅਤੇ ਤੁਹਾਨੂੰ ਲਵ ਮੈਰਿਜ ਦੇ ਲਈ ਪ੍ਰੇਰਿਤ ਵੀ ਕਰੇਗਾ, ਪਰ ਵਿਆਹ ਦੇ ਲਈ ਉਪਯੁਕਤ ਸਮਾਂ ਸਾਲ ਦੋ ਹਜ਼ਾਰ ਚੌਵੀ ਦੇ ਆਖਰੀ ਤਿੰਨ ਮਹੀਨੇ ਬਣਨਗੇ ਅਤੇ ਇਹ ਸਭ ਤੋਂ ਉਪਯੁਕਤ ਰਹੇਗਾ ਅਤੇ ਇਹ ਸਭ ਤੋਂ ਉਪਯੁਕਤ ਰਹੇਗਾ। ਜਦੋਂ ਦੇਵ ਗੁਰੂ ਬ੍ਰਹਿਸਪਤੀ ਤੁਹਾਡੀ ਰਾਸ਼ੀ ਦੇ ਸੱਤਵੇਂ ਭਾਗ ਵਿੱਚ ਮਈ ਦੇ ਮਹੀਨੇ ਵਿੱਚ ਪ੍ਰਵੇਸ਼ ਕਰੇਗਾ ਤੇ ਉੱਥੋਂ ਹੀ ਲੈ ਕੇ ਸਾਲ ਦੇ ਅੰਤ ਤੱਕ ਤੁਹਾਡੇ ਵਿਆਹ ਦੇ ਸੁੰਦਰ ਸੰਜੋਗ ਬਣਨਗੇ ਸੁੰਦਰ ਸੰਜੋਗ ਬਣਨਗੇ। ਤੁਹਾਨੂੰ ਮਨਪਸੰਦ ਜੀਵਨ ਸਾਥੀ ਪ੍ਰਾਪਤ ਹੋਵੇਗਾ। ਜੇਕਰ ਤੁਸੀਂ ਕਿਸੇ ਤਰ੍ਹਾਂ ਦੇ ਪ੍ਰੇਮ ਸੰਬੰਧ ਵਿੱਚ ਨਹੀਂ ਹੋ, ਤੁਹਾਡੇ ਚੰਗੇ ਘਰ ਪਰਿਵਾਰ ਦੇ ਵਿੱਚ ਵਿਆਹ ਹੋਣ ਦੇ ਯੋਗ ਵੀ ਹਨ। ਇਸ ਸਾਲ ਤਿੰਨ ਮਹੀਨਿਆਂ 'ਚ ਬਣ ਸਕਦੇ ਹਨ ਤੇ ਜਿਹੜੇ ਪਹਿਲਾਂ ਤੋਂ ਵਿਆਹੇ ਹਨ, ਉਹਨਾਂ ਨੂੰ ਸਾਲ ਦੀ ਸ਼ੁਰੂਆਤ ਦੇ ਵਿੱਚ ਸ਼ੁੱਕਰ ਅਤੇ ਬੁੱਧ ਤੁਹਾਡੇ ਪਹਿਲੇ ਭਾਗ ਵਿੱਚ ਬੈਠਣਗੇ ਤੇ ਤੁਹਾਡੇ ਸੱਤਵੇਂ ਭਾਗ ਨੂੰ ਦੇਖਣਗੇ। ਤੁਹਾਡਾ ਇੱਕ ਦੂਸਰੇ ਪ੍ਰਤੀ ਪ੍ਰੇਮ ਤੇ ਭਰੋਸਾ ਰਹੇਗਾ। ਦੋਸਤੋ, ਜੇਕਰ ਤੁਹਾਨੂੰ ਆਪਣੇ ਨਾਮ ਦੀ ਰਾਸ਼ੀ ਬਾਰੇ ਪਤਾ ਨਹੀਂ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਕਰਕੇ ਆਪਣਾ ਨਾਮ ਲਿਖ ਕੇ ਭੇਜ ਸਕਦੇ ਹੋ। ਜੇਕਰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।